ਹੈਲੋ ਫਰੈਂਡਸ, ਮੇਰਾ ਨਾਮ ਅਕਸ਼ਿਤਾ ਬੰਸਲ ਹੈ ਤੇ ਮੈਂ ਬਠਿੰਡਾ ਦੀ ਰਹਿਣ ਵਾਲੀ ਹਾਂ। ਮੇਰਾ ਬੇਟਾ 8ਵੀਂ ਕਲਾਸ ਵਿੱਚ ਪੜ੍ਹਦਾ ਹੈ, ਪਰ ਪਤਾ ਨਹੀਂ ਕੀ ਹੋਗਾ ਤਾਂ ਪੜ੍ਹਾਈ 'ਚ ਮਨ ਹੀ ਨਹੀਂ ਲੱਗ ਰਿਹਾ ਸੀ। ਮੈਂ ਉਹਦੀ ਪੜ੍ਹਾਈ ਨੂੰ ਲੈ ਕੇ ਬਹੁਤ ਜ਼ਿਆਦਾ ਡਿਸਟਰਬ ਰਹਿਣ ਲੱਗੀ ਕਿ ਮੈਡੀਸਿਨਸ ਵੀ ਦਿੱਤੀਆਂ ਉਹਨੂੰ ਕਦੀ ਯਾਦ ਸ਼ਕਤੀ ਵੱਧ ਜੇ, ਪਰ ਕਿਸੇ ਚੀਜ਼ ਨਾਲ ਉਹਦਾ ਕੋਈ ਕੋਈ ਫਰਕ ਨਹੀਂ ਪਿਆ। ਫਿਰ ਮੇਰੀ ਇੱਕ ਫਰੈਂਡ ਨੇ ਮੈਨੂੰ ਦੱਸਿਆ ਕਿ ਤੂੰ ਪੰਡਿਤ ਮਹਾਗੁਰੂ ਜੀ ਨੂੰ ਮਿਲ। ਤਾਂ ਮੈਂ ਸੋਚਿਆ ਚਲੋ ਇਹਨਾਂ ਨਾਲ ਵੀ ਮਿਲ ਹੀ ਲੈਂਦੀ, ਇਹਨਾਂ ਨੂੰ ਵੀ ਕੰਟੈਕਟ ਕਰ ਹੀ ਲੈਂਦੀ ਹਾਂ। ਤੇ ਮੈਂ ਇਹਨਾਂ ਨਾਲ ਕੰਟੈਕਟ ਕੀਤਾ ਤੇ ਮੈਨੂੰ ਵਿਦਇਨ 3 ਤੋਂ 4 ਦਿਨਾਂ ਦੇ ਵਿੱਚ ਹੀ ਮੈਨੂੰ ਆਪਣੇ ਬੇਟੇ ਦੇ ਵਿੱਚ ਫਰਕ ਨਜ਼ਰ ਆਇਆ ਤੇ ਉਹ ਖੁਦ ਬ ਖੁਦ ਆਪਣੀ ਪੜ੍ਹਾਈ ਵੱਲ ਧਿਆਨ ਦੇਣ ਲੱਗਿਆ, ਖੁਦ ਆਪਣਾ ਹੋਮਵਰਕ ਕੰਪਲੀਟ ਕਰਨ ਲੱਗਿਆ, ਈਵਨ ਕਿ ਉਹ ਟਿਊਸ਼ਨ ਦਾ ਕੰਮ ਵੀ ਰਾਤ ਨੂੰ ਆ ਕੇ ਖੁਦ ਕਰਨ ਲੱਗਿਆ। ਇਹ ਦੇਖ ਕੇ ਮੈਂ ਬਹੁਤ ਖੁਸ਼ ਹੋਈ ਕਿ ਫਾਈਨਲੀ ਮੈਨੂੰ ਇਹ ਚੀਜ਼ ਮਿਲ ਗਈ ਕਿ ਅੱਜ ਮੇਰਾ ਬੇਟਾ ਖੁਦ ਬ ਖੁਦ ਪੜ੍ਹ ਰਿਹਾ ਹੈ ਤੇ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਬਹੁਤ ਵਧੀਆ ਰਹੂਗਾ। ਤੇ ਅਗਰ ਤੁਹਾਡੀ ਵੀ ਕੋਈ ਪ੍ਰੋਬਲਮ ਹੈ, ਕੋਈ ਮੈਰਿਡ ਲਾਈਫ ਨੂੰ ਲੈ ਕੇ, ਕੋਈ ਬੱਚਿਆਂ ਨੂੰ ਲੈ ਕੇ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਤਾਂ ਤੁਸੀਂ ਵੀ ਪੰਡਿਤ ਮਹਾਗੁਰੂ ਜੀ ਨਾਲ ਜ਼ਰੂਰ ਕੰਟੈਕਟ ਕਰੋ।